ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਵਨ ਸਵਾਗਤ ਕਰਦੀ ਹਾਂ ਜੀ ਤੁਹਾਡਾ ਆਪਣੇ ਚੈਨਲ Saggu vlogs ਦੇ ਉੱਪਰ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਆ। ਲਓ, ਆਪਾਂ ਸਵੇਰ ਦਾ ਚਾਹ ਪਾਣੀ ਪੀ ਲਿਆ ਸੀ, ਸਬਜ਼ੀ ਬਣਾ ਲਈ ਤੇ ਆਟਾ ਗੁੰਨ ਲਿਆ। ਅੱਜ ਆਪਾਂ ਜਾ ਰਹੇ ਹਾਂ gurudwara haji rattan Sahib ਤੇ ਤੁਹਾਨੂੰ ਵੀ ਦਰਸ਼ਨ ਕਰਵਾਉਣੇ ਆ ਉੱਥੋਂ ਦੇ। ਲਓ ਜੀ, ਆਪਾਂ Gurudwara sahib ਵਿਖੇ ਪਹੁੰਚ ਚੁੱਕੇ ਹਾਂ। ਸਾਹਮਣੇ ਜੋੜਾ ਘਰ ਆ। ਸਭ ਤੋਂ ਪਹਿਲਾਂ ਆਪਾਂ ਜੋੜੇ ਜਮ੍ਹਾਂ ਕਰਵਾਵਾਂਗੇ ਜੀ, ਉਸ ਤੋਂ ਬਾਅਦ ਆਪਾਂ ਦਰਸ਼ਨ ਕਰਾਂਗੇ ਜੀ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ, ਜਿਸ ਸਥਾਨ ਤੇ ਅੱਜ ਆਪਾਂ ਆਏ ਆਂਗੇ। 21 ਜੂਨ 1706 ਈਸਵੀ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਭੁੱਚੋ ਪਿੰਡ ਤੋਂ ਭਾਗੂ ਪਿੰਡ ਹੁੰਦੇ ਹੋਏ ਇਸ ਸਥਾਨ ਤੇ ਪਹੁੰਚੇ ਸੀ ਜੀ। ਸਾਹਮਣੇ ਗੇਟ ਤੋਂ ਐਂਟਰ ਕਰਦੇ ਸੱਜੇ ਹੱਥ ਸਰੋਵਰ ਆ ਜੀ। ਸਰੋਵਰ ਦੇ ਵਿੱਚ ਪਾਣੀ ਘੱਟ ਸੀ ਜੀ ਇਸ ਟਾਈਮ ਤੇ, ਤੇ ਖੱਬੇ ਹੱਥ ਦਰਬਾਰ ਸਾਹਿਬ ਆ ਜੀ। ਦਰਬਾਰ ਸਾਹਿਬ ਦੇ ਵਿੱਚ ਕੰਮ ਚੱਲ ਰਿਹਾ ਜੀ। ਲਓ ਜੀ, ਹੁਣ ਆਪਾਂ ਦਰਬਾਰ ਸਾਹਿਬ ਦੀ ਬੈਕ ਸਾਈਡ ਚੱਲਦੇ ਹਾਂ ਜੀ। ਲਓ ਜੀ, ਆਪਾਂ ਦਰਬਾਰ ਸਾਹਿਬ ਦੀ ਬੈਕ ਸਾਈਡ ਜਾ ਰਹੇ ਹਾਂ ਹੁਣ। ਇੱਥੇ ਤੁਹਾਨੂੰ ਦਿਖਾਉਣੇ ਆ ਦਰਬਾਰ ਸਾਹਿਬ ਦੇ ਵਿੱਚ ਕੰਮ ਚੱਲ ਰਿਹਾ ਜੀ, ਕਿਉਂਕਿ ਜਿਹੜਾ ਮੇਨ ਗੇਟ ਸੀ, ਮੂਹਰਲਾ ਗੇਟ ਸੀ ਦਰਬਾਰ ਸਾਹਿਬ ਦਾ, ਉਹ ਬੰਦ ਕੀਤਾ ਹੋਇਆ ਜੀ। ਆਪਾਂ ਬੈਕ ਸਾਈਡ ਤੋਂ ਤੁਹਾਨੂੰ ਦਿਖਾਉਣੇ ਆਂਗੇ ਦਰਬਾਰ ਸਾਹਿਬ ਦੇ ਵਿੱਚ ਅੰਦਰ ਕੰਮ ਚੱਲ ਰਿਹਾ। ਤੁਸੀਂ ਦੇਖ ਸਕਦੇ ਹੋ ਜੀ, ਅੰਦਰ ਡਾਊਨ ਸੀਲਿੰਗ ਦਾ ਕੰਮ ਚੱਲ ਰਿਹਾ ਜੀ। ਜਦੋਂ ਇਹ ਸਾਰਾ ਕੰਮ ਹੋ ਗਿਆ ਜੀ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਇੱਥੇ ਕਰਤਾ ਜੀ। ਆਪਾਂ ਤੁਹਾਨੂੰ ਦੁਬਾਰਾ ਇਸ ਜਗ੍ਹਾ ਤੇ, ਇਸ ਸਥਾਨ ਤੇ ਆ ਕੇ ਤੁਹਾਨੂੰ ਦਰਸ਼ਨ ਜ਼ਰੂਰ ਕਰਵਾਵਾਂਗੇ ਜੀ। ਸਾਹਮਣੇ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਮਿਲਦੀਆਂ ਹਨ ਜੀ। ਇੱਥੋਂ ਆਪਾਂ ਦੇਗਾਂ ਕਰਵਾ ਸਕਦੇ ਹਾਂ ਜੀ। ਲਓ ਜੀ, ਹੁਣ ਇਹ ਵਣ ਦਾ ਦਰਖਤ ਆ ਜੀ, ਇੱਥੇ ਨਿਸ਼ਾਨ ਸਾਹਿਬ ਆ ਤੇ ਇਸ ਅਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਇਸ ਦਰਖਤ ਦੇ ਨਾਲ ਘੋੜਾ ਬੰਨ੍ਹਿਆ ਸੀ ਜੀ। ਜੋ ਵੀ ਸ਼ਰਧਾ ਦੇ ਨਾਲ ਇੱਥੇ ਆਉਂਦੇ, ਉਹਨਾਂ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ। ਇਸ ਦਰਖਤ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ ਜੀ। ਲਓ ਜੀ, ਇਹ ਸਾਹਮਣੇ ਇਤਿਹਾਸ ਲਿਖਿਆ ਹੋਇਆ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਇਤਿਹਾਸ ਪੜ੍ਹ ਸਕਦੇ ਹੋ ਜੀ।
ਆਖੈ ਆਖਣ ਪਾਹੇ, ਕੇਤੇ ਕਹਿ ਕਹਿ ਉਠ ਉਠ ਜਾਹੇ। ਕੇਤੇ ਕੀਤੇ ਹੋਰ ਕਰੇ, ਆਖ ਨ ਸਕੈ ਕੇਈ ਕੇ। ਜਿਵ।
ਲਓ ਜੀ, ਆਪਾਂ ਦਰਸ਼ਨ ਕਰ ਲਏ ਆ ਤੇ ਹੁਣ ਆਪਾਂ ਘਰ ਵਾਪਸੀ ਕਰਦੇ ਆ ਜੀ।
ਚਲੋ ਹੁਣ ਆਪਾਂ ਤੁਹਾਨੂੰ ਘਰੇ ਜਾ ਕੇ ਮਿਲਦੇ ਆ ਜੀ। 8, 8:30 ਵਜੇ ਆਪਾਂ ਘਰੇ ਆ ਗਏ ਸੀ ਜੀ। ਉਸ ਤੋਂ ਬਾਅਦ ਆਪਾਂ ਕੋਈ ਵੀਡੀਓ ਨਹੀਂ ਬਣਾਈ ਸੀ ਜੀ। ਹੁਣ ਦੁਪਹਿਰ ਦਾ ਟਾਈਮ ਆ ਜੀ, ਇਹ ਦੁਪਹਿਰ ਦੀ ਰੋਟੀ ਬਣਾ ਰਹੀ ਹਾਂ ਜੀ ਮੈਂ। ਬੱਚੇ ਘਰ ਨੇ ਅੱਜ ਤੇ ਬੱਚਿਆਂ ਦੇ ਨਾਲ ਬਸ ਟਾਈਮ ਦਾ ਪਤਾ ਨਹੀਂ ਚੱਲਦਾ ਜੀ, ਬਸ ਐਂ ਲੰਘ ਜਾਂਦਾ ਟਾਈਮ, ਕਿਉਂਕਿ ਸੰਡੇ ਦਾ ਦਿਨ ਹੀ ਹੁੰਦਾ ਜੀ ਬੱਚਿਆਂ ਨਾਲ ਗੱਲਬਾਤ ਕਰਨ ਦਾ 10 ਮਿੰਟ। ਵੈਸੇ ਤਾਂ ਬੱਚੇ ਸਕੂਲ ਚਲੇ ਜਾਂਦੇ, ਸ਼ਾਮ ਨੂੰ ਆਉਂਦੇ ਆ ਜੀ। ਸਵੇਰ ਦਾ ਟਾਈਮ, ਵੈਸੇ ਸਵੇਰ ਦੇ ਟਾਈਮ 'ਤੇ ਜਦੋਂ ਘਰੇ ਹੁੰਦੇ ਆ ਬੱਚੇ, ਉਦੋਂ ਆਪਣਾ ਕੰਮ ਦੇ ਵਿੱਚ ਹੁੰਦੇ ਆਪਾਂ ਬੱਚਿਆਂ ਦੇ ਨਾਲ, ਤਾਂ ਕਰਕੇ ਜ਼ਿਆਦਾ ਗੱਲਬਾਤ ਨਹੀਂ ਹੁੰਦੀ ਜੀ। ਅਤੇ ਸੰਡੇ ਨੂੰ ਹੀ ਹੁੰਦਾ ਬੱਚਿਆਂ ਕੋਲ ਟਾਈਮ, ਬੱਚਿਆਂ ਨੂੰ ਵੀ ਐਂ ਹੁੰਦਾ ਵੀ 10 ਮਿੰਟ ਸਾਡੇ ਕੋਲੇ ਬੈਠਣ। ਲਓ ਜੀ, ਹੁਣ ਆਪਾਂ ਰੋਟੀ ਪਾਣੀ ਬਣਾ ਲਈਏ ਅਤੇ ਬੱਚਿਆਂ ਨੂੰ ਫੜਾ ਦਈਏ ਅਤੇ ਆਪਾਂ ਆਪਣੇ ਅੱਜ ਦੇ vlog the and ਵੀ ਇੱਥੇ ਹੀ ਕਰਾਂਗੇ ਜੀ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੋਊਗੀ ਜੀ। ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਆ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਆਪਣੇ ਚੈਨਲ Saggu vlogs ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।